ਅੱਜ ਆਪਾਂ ਬਣਾਈ ਹੈ ਜੀ ਚਾਰਾਂ ਪੰਜਾਂ ਮਿੰਟਾਂ ਵਿੱਚ ਬਣਨ ਵਾਲੀ ਸਬਜ਼ੀ shimla mirch pyaj ki sabji। ਬਿਲਕੁਲ ਘੱਟ ਸਮਾਨ ਦੇ ਵਿੱਚ ਤੇ ਬਹੁਤ ਹੀ ਘੱਟ ਮਸਾਲੇ ਪਾ ਕੇ ਅੱਜ ਦੀ ਸਬਜ਼ੀ ਨੂੰ ਆਪਾਂ ਬਣਾ ਕੇ ਤਿਆਰ ਕੀਤਾ।
ਗੁਰਦਾਸ ਵਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਸ਼ਿਮਲਾ ਮਿਰਚ ਦੀ ਸਬਜ਼ੀ, ਸ਼ਿਮਲਾ ਮਿਰਚ ਤੇ ਪਿਆਜ਼ ਦੀ ਸਬਜ਼ੀ ਬਿਲਕੁਲ ਨਵੇਂ ਤਰੀਕੇ ਨਾਲ ਬਣਾਵਾਂਗੇ। ਜੇਕਰ ਤੁਹਾਡੇ ਬੱਚੇ ਸ਼ਿਮਲਾ ਮਿਰਚ ਨਹੀਂ ਖਾਂਦੇ ਤੇ ਉਹਨਾਂ ਨੂੰ ਤੁਸੀਂ ਇਸ ਮੇਰੇ ਤਰੀਕੇ ਨਾਲ ਸ਼ਿਮਲਾ ਮਿਰਚ ਬਣਾ ਕੇ ਖਵਾਓ, ਉਹ ਜ਼ਰੂਰ ਖਾਣਗੇ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤੇ ਸਭ ਤੋਂ ਪਹਿਲਾਂ ਮੈਂ ਕੱਟ ਲਈਆਂ ਇੱਥੇ ਸ਼ਿਮਲਾ ਮਿਰਚਾਂ, ਤੇ ਪੰਜ ਤੋਂ ਛੇ ਸ਼ਿਮਲਾ ਮਿਰਚਾਂ ਸੀ। ਇਹਨਾਂ ਨੂੰ ਮੈਂ ਬਲੀ ਬਰੀਕ ਲੰਬੇ ਪੀਸਾਂ ਵਿੱਚ ਕੱਟ ਕੇ ਕਰ ਲਿਆ ਇਸ ਤਰ੍ਹਾਂ ਦਾ ਤਿਆਰ। ਤੁਸੀਂ ਵੀ ਇਸੇ ਤਰ੍ਹਾਂ ਦੇ ਪੀਸ ਬਿਲਕੁਲ ਬਰੀਕ ਬਰੀਕ ਕਰਨੇ ਨੇ, ਜ਼ਿਆਦਾ ਮੋਟੇ ਨਹੀਂ ਪੀਸ ਕਰਨੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ, ਦੋ ਲਏ ਨੇ ਇੱਥੇ ਮੈਂ ਮੀਡੀਅਮ ਸਾਈਜ਼ ਦੇ ਪਿਆਜ਼, ਇੱਕ ਲਿਆ ਟਮਾਟਰ, ਕਿਉਂਕਿ ਟਮਾਟਰ ਪਾਉਣ ਦੇ ਨਾਲ ਥੋੜਾ ਜਿਹਾ ਖੱਟਾ ਜਿਹਾ ਟੇਸਟ ਆ ਜਾਂਦਾ ਸਬਜ਼ੀ ਦੇ ਵਿੱਚ। ਤੇ ਪੰਜ ਛੇ ਲਈਆਂ ਨੇ ਮਿਰਚਾਂ। ਜੇਕਰ ਤੁਸੀਂ ਮਿਰਚ ਤੇਜ਼ ਖਾਣੀ ਪਸੰਦ ਕਰਦੇ ਹੋ ਤੇ ਮਿਰਚਾਂ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ। ਚਾਰ ਪੰਜ ਲਈਆਂ ਮੈਂ ਇੱਥੇ ਹਰੀਆਂ ਮਿਰਚਾਂ, ਤੇ ਬਾਕੀ ਮਸਾਲੇ ਆਪਾਂ ਤੜਕਾ ਲਾਉਣ ਲੱਗੇ ਪਾਵਾਂਗੇ। ਤੇ ਹੁਣ ਆਪਾਂ ਪਿਆਜ਼, ਹਰੀਆਂ ਮਿਰਚਾਂ ਤੇ ਟਮਾਟਰ ਨੂੰ ਕੱਟ ਲੈਂਦੇ ਹਾਂ। ਪਿਆਜ਼ਾਂ ਨੂੰ ਆਪਾਂ ਇਸ ਤਰ੍ਹਾਂ ਲੰਬੇ ਲੰਬੇ ਸਲਾਈਸ ਦੇ ਵਿੱਚ ਕੱਟਾਂਗੇ। ਜਿਸ ਤਰ੍ਹਾਂ ਆਪਾਂ ਸ਼ਿਮਲਾ ਮਿਰਚਾਂ ਲੰਬੇ ਪੀਸ ਵਿੱਚ ਵਿੱਚ ਕੱਟੀਆਂ, ਇਸੇ ਤਰ੍ਹਾਂ ਹੀ ਆਪਾਂ ਪਿਆਜ਼ਾਂ ਨੂੰ ਵੀ ਲੰਬੇ ਪੀਸਾਂ ਵਿੱਚ ਹੀ ਕੱਟਾਂਗੇ। ਪਿਆਜ਼ ਕੱਟਣ ਤੋਂ ਬਾਅਦ ਇੱਕ ਕੰਮ ਆਪਾਂ ਹੋਰ ਕਰਾਂਗੇ। ਪਿਆਜ਼ਾਂ ਦੀ ਕਟਿੰਗ ਆਪਾਂ ਕਰ ਲਈ ਹੈ ਤੇ ਹੁਣ ਆਪਾਂ ਇਹਨਾਂ ਦੇ ਕਰਾਂਗੇ ਜੀ ਲੱਛੇ ਤਿਆਰ। ਇਹਨਾਂ ਨੂੰ ਇਦਾਂ ਹੱਥਾਂ ਦੇ ਨਾਲ ਕੱਲੇ ਕੱਲੇ ਕਰ ਲਾਂਗੇ। ਆ ਦੇਖੋ, ਬਹੁਤ ਸੋਹਣੇ ਲੱਛੇ ਆਪਣੇ ਬਣ ਕੇ ਤਿਆਰ ਹੋਣ ਦੇ ਨੇ। ਤੇ ਨਾਲ ਹੀ ਹੁਣ ਬਰੀਕ ਬਰੀਕ ਕੱਟ ਲਾਂਗੇ ਜੀ ਹਰੀਆਂ ਮਿਰਚਾਂ। ਤੇ ਟਮਾਟਰ ਵੀ ਆਪਾਂ ਬਿਲਕੁਲ ਛੋਟਾ ਛੋਟਾ ਕੱਟਾਂਗੇ, ਜ਼ਿਆਦਾ ਮੋਟੇ ਪੀਸ ਨਹੀਂ ਆਪਾਂ ਕਰਨੇ।
ਦੋ ਵੱਡੇ ਚਮਚ ਆਪਾਂ ਤੇਲ ਦੇ ਲਏ ਸਰੋਂ ਦੇ ਤੇ ਇਹਨੂੰ ਕਰ ਲਿਆ ਵਾ ਗਰਮ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਚਮਚ ਜੀਰੇ ਦਾ। ਤੇ ਜੀਰੇ ਨੂੰ ਤੜਕਾ ਕੇ ਤੇ ਨਾਲ ਹੀ ਆਪਾਂ ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਹਰੀਆਂ ਮਿਰਚਾਂ, ਕਿਉਂਕਿ ਆਪਾਂ ਆਲੂ ਸ਼ਿਮਲਾ ਮਿਰਚ ਤੇ ਪਿਆਜ਼ ਦੀ ਸਬਜ਼ੀ ਬਣਾਉਣ ਲੱਗੇ ਹਾਂ। ਪਿਆਜ਼ ਆਪਾਂ ਬਾਅਦ ਚ ਪਾਵਾਂਗੇ। ਹਰੀਆਂ ਮਿਰਚਾਂ ਨੂੰ ਤੜਕਾ ਕੇ ਚੰਗੀ ਤਰ੍ਹਾਂ ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਟਮਾਟਰ। ਤੇ ਹੁਣ ਟਮਾਟਰ ਤੇ ਹਰੀਆਂ ਮਿਰਚਾਂ ਨੂੰ ਭੁੰਨ ਲੈਂਦੇ ਹਾਂ। ਥੋੜੇ ਜਿਹੇ ਸੌਫਟ ਹੋ ਗਏ ਨੇ ਟਮਾਟਰ ਤੇ ਹੁਣ ਆਪਾਂ ਇੱਥੇ ਨਾਲ ਹੀ ਇਹਦੇ ਪਾ ਦਾਂਗੇ ਜੀ ਮਸਾਲੇ। ਸਵਾਦ ਅਨੁਸਾਰ ਪਾਵਾਂਗੇ ਆਪਾਂ ਲੂਣ ਅੱਧਾ ਚਮਚ, ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ ਤੇ ਲਾਲ ਮਿਰਚ ਪਾਵਾਂਗੇ ਕਲਰ ਦੇਣ ਵਾਸਤੇ। ਜ਼ਿਆਦਾ ਨਹੀਂ ਪਾਉਣੀ ਕਿਉਂਕਿ ਆਪਾਂ ਹਰੀਆਂ ਮਿਰਚਾਂ ਚਾਰ ਪੰਜ ਪਾਈਆਂ। ਜਿੰਨੇ ਵੀ ਮਸਾਲੇ ਪਾਏ ਨੇ ਤੇ ਇਹਨਾਂ ਨੂੰ ਕਰ ਲੈਣਾ ਮਿਕਸ। ਤੇ ਟਮਾਟਰ ਵੀ ਆਪਣੇ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਸੌਫਟ ਹੋ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਿਆਜ਼। ਤੇ ਨਾਲ ਹੀ ਪਾ ਦਾਂਗੇ ਆਪਾਂ ਕੱਟੀਆਂ ਹੋਈਆਂ ਸ਼ਿਮਲਾ ਮਿਰਚਾਂ। ਤੇ ਮਸਾਲੇ ਦੇ ਵਿੱਚ ਸਾਰੇ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਦਿੰਦੇ ਹਾਂ ਚੰਗੀ ਤਰ੍ਹਾਂ। ਸ਼ਿਮਲਾ ਮਿਰਚ ਤੇ ਟਮਾ ਪਿਆਜ਼ ਜਿਹੜੇ ਆਪਾਂ ਕੱਟ ਕੇ ਪਾਏ ਨੇ ਮਸਾਲੇ ਦੇ ਵਿੱਚ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਤੇ ਹੁਣ ਆਪਾਂ ਇਹਨੂੰ ਦੋ ਕੁ ਮਿੰਟ ਇਸੇ ਤਰ੍ਹਾਂ ਹੀ ਆਪਾਂ ਬਿਨਾਂ ਢੱਕਣ ਤੋਂ ਇਹਨਾਂ ਨੂੰ ਸ਼ਿਮਲਾ ਮਿਰਚਾਂ ਨੂੰ ਪਕਾਵਾਂਗੇ। ਤੇ ਇਹਨਾਂ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਬਿਲਕੁਲ ਸੁੱਕੀ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਇਸ ਕਰਕੇ ਆਪਾਂ ਢੱਕ ਕੇ ਨਹੀਂ, ਇਸੇ ਤਰ੍ਹਾਂ ਹੀ ਬਣਾਵਾਂਗੇ। ਦੋ ਮਿੰਟ ਹੋ ਗਏ ਨੇ ਸ਼ਿਮਲਾ ਮਿਰਚਾਂ ਨੂੰ ਭੁੱਜਦਿਆਂ ਨੂੰ ਤੇ ਨਾਲ ਹੀ ਇੱਥੇ ਆਪਾਂ ਹੁਣ ਪਾਵਾਂਗੇ ਅੱਧਾ ਚਮਚ ਲਿਆ ਆਪਾਂ ਗਰਮ ਮਸਾਲਾ ਤੇ ਅੱਧਾ ਚਮਚ ਲਿਆ ਮੈਂ ਧਨੀਆ ਪਾਊਡਰ। ਤੇ ਇਹਨਾਂ ਦੋਨਾਂ ਨੂੰ ਮਸਾਲਿਆਂ ਨੂੰ ਪਾ ਦਿੰਦੇ ਆ ਤੇ ਮਿਕਸ ਕਰ ਦਾਂਗੇ। ਤੇ ਲਓ ਜੀ, ਆਪਣੀ ਸ਼ਿਮਲਾ ਮਿਰਚ ਪਿਆਜ਼ ਦੀ ਸਬਜ਼ੀ ਬਣ ਕੇ ਹੋ ਗਈ ਜੇ ਬਿਲਕੁਲ ਤਿਆਰ। ਤੁਸੀਂ ਦੇਖ ਸਕਦੇ ਹੋ ਆਪਾਂ ਸਬਜ਼ੀ ਨੂੰ ਜ਼ਿਆਦਾ ਚੰਗੀ ਤਰ੍ਹਾਂ ਨਹੀਂ ਆਪਾਂ ਗਾਲਿਆ, ਕਿਉਂਕਿ ਇਹਨਾਂ ਦਾ ਜਿਹੜਾ ਸ਼ਿਮਲਾ ਮਿਰਚ ਦਾ ਕਰੰਚੀਪਨ ਆ ਉਹ ਸਾਨੂੰ ਚਾਹੀਦਾ। ਕੱਚੀ ਕੱਚੀ ਜਿਹੜੀ ਸ਼ਿਮਲਾ ਮਿਰਚ ਹੁੰਦੀ ਆ ਉਹ ਖਾਣ ਵਿੱਚ ਵੀ ਜ਼ਿਆਦਾ ਸਵਾਦ ਲੱਗਦੀ ਆ। ਇਸੇ ਕਰਕੇ ਆਪਾਂ ਹੁਣ ਸਬਜ਼ੀ ਨੂੰ ਇੰਨਾ ਕੁ ਪਕਾਇਆ ਤੇ ਸਬਜ਼ੀ ਆਪਣੀ ਬਣ ਕੇ ਹੋ ਗਈ ਜੇ ਬਿਲਕੁਲ ਤਿਆਰ। ਤੇ ਹੁਣ ਆਪਾਂ ਇਹਨੂੰ ਪਲੇਟ 'ਚ ਪਾ ਲੈਂਦੇ ਹਾਂ।
ਲਓ ਜੀ, ਆਪਣੀ ਇਹ ਸ਼ਿਮਲਾ ਮਿਰਚ ਪਿਆਜ਼ ਦੀ ਸਬਜ਼ੀ ਬਣ ਕੇ ਹੋ ਗਈ ਜੀ ਬਿਲਕੁਲ ਤਿਆਰ। ਸਬਜ਼ੀ ਖਾਣ ਵਿੱਚ ਬਹੁਤ ਜ਼ਿਆਦਾ ਸਵਾਦ ਬਣੀ ਆ ਤੇ ਤੁਸੀਂ ਵੀ ਇੱਕ ਵਾਰੀ ਮੇਰੇ ਤਰੀਕੇ ਨਾਲ ਪਿਆਜ਼ ਸ਼ਿਮਲਾ ਮਿਰਚ ਦੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਤੇ ਜੇਕਰ ਅੱਜ ਦੀ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।